ਕਿਉਂ, ਕੀ ਹੋ ਗਿਆ ਜੀਜੂ?
ਹੋਇਆ ਤਾਂ ਕੁਛ ਨਹੀਂ, ਮੜਾ ਦੂਰ ਰਹਿ। ਕੀ ਹੋ ਗਿਆ ਤੈਨੂੰ?
ਕੁਛ ਨਹੀਂ ਹੋਇਆ ਜੀਜੂ।
ਲਓ ਜੀ ਪਾਣੀ।
ਐ ਕਰ, ਇਹਨੂੰ ਪਾਣੀ ਪੂਣੀ, ਚਾਹ ਪਾਣੀ ਪਿਲਾ ਕੇ ਤੋਰੇ ਨੂੰ।
ਅੱਜ ਨਹੀਂ ਜੀਜੂ ਮੈਂ ਜਾਂਦਾ, ਮੈਂ ਤਾਂ ਸਾਰੀ ਰਾਤ ਰਹਿ ਕੇ ਜਾਵਾਂਗਾ। ਯਾਰ, ਇਹ ਤਾਂ ਮੈਨੂੰ ਬਾਰ-ਬਾਰ ਟੱਚ ਹੀ ਕਰੀ ਜਾ ਰਹੇ ਨੇ।
ਫਿਰ ਕੀ ਹੋ ਗਿਆ? ਬੱਚੇ ਨੇ, ਸਵਾਦ ਲੈ ਰਹੇ ਨੇ।
ਮੈਂ ਤਾਂ ਯਾਰ ਜਾ ਰਿਹਾ, ਮੈਂ ਤਾਂ ਮੇਰੇ ਜਾ ਕੇ ਜੀਜੂ ਨੂੰ ਦੱਸਦਾ ਮੈਂ ਜਾ ਰਿਹਾ।
ਉਹ ਕੁਛ ਨਹੀਂ ਹੁੰਦਾ, ਆਇਆ।
ਲੈ ਬਾਪੂ ਯਾਰ, ਪੈਗ ਲਾ ਤੂੰ।
तो पाएंगा तो ही लाऊंगा। हल्की जी पाई।
ਲੈ।
पानी का पा पकौड़ी समोसा है कि नहीं?
ਉਹ ਪੀ ਲਾ ਪਾਣੀ ਨੂੰ ਕੀ ਆ ਨੂੰ।
ਜੀਜੂ, ਤੁਸੀਂ ਮੈਨੂੰ ਬਹੁਤ ਪਿਆਰੇ ਲੱਗਦੇ।
ਸਾਲੇ ਤੂੰ ਹਟਦਾ ਕਿ ਨਹੀਂ ਓਏ?
ਜੀਜੂ, ਪਲੀਜ਼ ਤੁਹਾਡੇ ਲਵੇ ਪੈ ਜਾਣ ਦਿਓ।
ਸਾਲੇ ਤੂੰ ਰਹਿਣ ਦੇ, ਜੇ ਤੇਰੇ ਇਹੀ ਲੱਛਣ ਰਹੇ ਮੈਂ ਤੈਨੂੰ ਮਾਰ ਦੂੰਗਾ ਸਾਲੇ, ਤੇਰੀ ਭੈਣ ਰੰਡੀ ਹੋ ਜੂਗੀ ਫਿਰ।
ਜੀਜੂ, ਜੇ ਤੁਹਾਨੇ ਮੈਨੂੰ ਮਾਰਤਾ, ਭੈਣ ਕਿਵੇਂ ਰੰਡੀ ਹੋ ਜੂ?
ਚੱਲ ਚੰਗਾ ਭਾਗ ਮੰਨ, ਮੈਂ ਕੁੜੀ ਦਾ ਸੰਧਾਰਾ ਦੇਣ ਜਾ ਰਿਹਾ।
ਡੈਡੀ।
ਹਾਂ ਪੁੱਤ।
ਕਿੱਥੇ ਚੱਲੇ?
ਸੰਧਾਰਾ ਦੇਣ ਜਾ ਰਿਹਾ।
ਡੈਡੀ, ਮੈਂ ਵੀ ਜਾਊਂਗੀ।
ਸਾਲਾ ਜਾਊਂਗੀ ਕੀ ਹੁੰਦਾ ਓਏ?
ਓਹ ਸੌਰੀ ਡੈਡੀ, ਮੈਂ ਵੀ ਜਾਵਾਂਗਾ।
ਬਸ ਸਾਲਾ ਰਹਿਣ ਦੇ, ਤੂੰ ਮੇਰੀ ਉੱਥੇ ਬੇਇੱਜ਼ਤੀ ਕਰਾਏਂਗਾ।
ਡੈਡੂ, ਮੇਰਾ ਜੀਜੂ ਨਾਲ ਬਹੁਤ ਪਿਆਰ ਆ।
ਉਹ ਤੂੰ ਰਹਿਣ ਦੇ, ਸਾਲਾ ਬਣਿਆ ਜੀਜੂ ਦਾ।
ਡੈਡੀ, ਮੈਂ ਵੀ ਜਾਊਂਗੀ।
ਸਾਲਾ ਫਿਰ ਇਹ ਕੱਪੜਿਆਂ 'ਚ ਜਾਏਂਗਾ ਤੂੰ?
ਡੈਡੀ, ਮੈਂ ਤਿਆਰ ਹੋ ਕੇ ਆਨੀ ਆ।
ਆਨੀ ਆ ਕੀ ਹੁੰਦਾ ਓਏ?
ਓ ਸੌਰੀ ਡੈਡੀ, ਮੈਂ ਆਨਾ ਤਿਆਰ ਹੋ ਕੇ।
ਚੱਲ ਜਾ ਪਾਇਆ ਕੱਪੜੇ। ਸਾਲਾ ਹੋਰੇ ਬੋਲੀ ਬੋਲੀ ਜਾਂਦਾ। ਉਹ ਆ ਜਾ ਸਾਲਾ, ਇੰਨਾ ਟਾਈਮ ਕੱਪੜੇ ਪਾਣ ਚ।
ਆ ਗਿਆ ਡੈਡੀ। ਦੋ ਡੈਡੀ, ਮੈਂ ਜਾ ਰਿਹਾ।
ਆ ਜਾ। ਉਹਲੇ ਤੂੰ ਬਾਗ ਜਾ ਸਾਲਾ, ਮੈਂ ਤਾਂ ਤੇਰੇ ਨਾਲ ਜਾਂਦਾ ਵੀ ਨਹੀਂ, ਤੂੰ ਮੇਰੀ ਬੇਇੱਜ਼ਤੀ ਕਰਾ ਦੇਗਾ ਉੱਥੇ। ਚੱਲ ਐਂ ਕਰ, ਮੋਟਰਸਾਈਕਲ ਲੈ ਜਾ ਤੂੰ।
ਨਹੀਂ ਡੈਡੀ, ਮੈਂ ਮੋਟਰਸਾਈਕਲ ਨਹੀਂ ਲੈ ਕੇ ਜਾਂਦਾ, ਮੇਰੀ ਫਰੈਂਡ ਦੀ ਸਕੂਟਰੀ ਖੜੀ ਆ, ਉਹ ਲੈ ਕੇ ਜਾਵਾਂਗਾ।
ਉਹ ਜਾ ਬਾਗ ਜਾ ਮੇਰਾ ਵੀਰ, ਜਿਹੜਾ ਕੁਛ ਲੈ ਜਾਣਾ ਲੈ ਜਾ, ਜਾ ਬਾਗ ਜਾ। ਇਹ ਜੇ ਸਾਲੇ ਤੇਰੇ ਫਰੈਂਡ ਨੇ, ਕਹੀ ਜੀ ਲਾਤ ਜੰਮਿਆ ਬੰਦਾ ਨਾ ਜਨਾਨੀ।
ਡੈਡੀ, ਮੈਂ ਜਾ ਰਿਹਾ, ਬਾਏ।
ਉਹ ਸਾਲਾ ਤੂੰ ਜਾਨਾ ਕਿ ਨਹੀਂ? ਹਲੇ ਗਿਆ ਨਹੀਂ ਹੈਗਾ ਤੂੰ?
ਜਾ ਰਿਹਾ ਡੈਡੀ।
ਉਹ ਬਾਗ ਜਾ ਸਾਲਾ, ਸਿੱਧੀ ਚਲਾ ਲਾ।
ਹਾਏ, ਆ ਗਿਆ ਮੇਰਾ ਸੋਹਣਾ ਵੀਰ। ਵੀਰੇ, ਮੈਂ ਤੈਨੂੰ ਹੀ ਉਡੀਕ ਰਹੀ ਸੀ, ਕਦ ਦੀ ਖੜੀ ਆ ਇੱਥੇ।
ਕਿਵੇਂ ਹੋ ਭੈਣੇ?
ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ ਭੈਣੇ, ਔਰ ਘਰ ਪਰਿਵਾਰ ਵਧੀਆ ਭੈਣੇ?
ਹਾਂਜੀ ਹਾਂਜੀ। ਵੀਰੇ, ਡੈਡੀ ਨਹੀਂ ਆਇਆ ਹੈਗਾ?
ਭੈਣੇ, ਤੁਹਾਨੂੰ ਪਤਾ ਆ, ਡੈਡੀ ਦੇ ਚੋਟ ਵੱਜੀ।
ਅੱਛਾ, ਚੋਟ ਵੱਜੀ?
ਹਾਂ ਭੈਣੇ।
ਅੱਛਾ ਅੱਛਾ।
ਹੋਰ ਮਾਸੜ ਕਿੱਥੇ ਨੇ?
ਮਾਸੜ ਤਾਂ ਖੇਤ ਗਿਆ ਹੋਇਆ। ਵੀਰੇ, ਬੜਾ ਭਾਰੀ ਪੀਪਾ, ਕੀ ਕੀ ਲੈ ਆ?
ਮੈਂ ਭੈਣੇ ਸੇਮੀਆਂ ਲੈ ਆ, ਬਿਸਕੁਟ ਲੈ ਆ, ਇੱਕ ਫੇਮੀ, ਬਰਫੀ ਔਰ ਜੀਜੂ ਦੇ ਕੱਪੜੇ।
ਅੱਛਾ। ਅੱਛਾ, ਸਾਰਿਆਂ ਦਾ ਸੰਧਾਰਾ ਆ ਗਿਆ ਸੀ ਵੀਰੇ, ਮੇਰੇ ਇਕੱਲੇ ਦਾ ਰਹਿ ਗਿਆ ਸੀ, ਹੁਣ ਤੁਸੀਂ ਉਹ ਵੀ ਲੈ ਆਏ।
ਹਾਂਜੀ ਭੈਣੇ।
ਹਾਂਜੀ।
ਦੀਦੀ, ਜੀਜੂ ਕਿੱਥੇ ਆ?
ਉਹ ਆ ਗਏ ਜੀਜੂ, ਆ ਜਾਓ ਜੀ।
ਆ ਗਿਆ ਓਏ।
ਕਿਵੇਂ ਆ ਜੀਜੂ?
ਉਹ ਸਾਲਾ ਪਰਾਂ ਰਹਿ, ਕੀ ਹੋ ਗਿਆ? ਜੱਫੀਆਂ ਕਿਵੇਂ ਪਾ ਰਿਹਾ ਤੂੰ?
ਦੀਦੀ, ਕਿਵੇਂ ਜ- ਜੀਜੂ ਕਿਵੇਂ ਕਰ ਰਹੇ ਨੇ ਦੇਖਿਓ।
ਕੁਛ ਨਹੀਂ ਹੁੰਦਾ, ਚਲੋ ਆਜੋ, ਚਾਹ ਪਾਣੀ ਪੀ ਲੈਂਦੇ ਆ।
ਆਜੋ।
ਆਇਓ ਜੀਜੂ।
ਉਹ ਮੇਰੇ ਯਾਰ, ਪਰਾਂ ਰਹਿ, ਕੀ ਹੋ ਗਿਆ ਤੈਨੂੰ?
ਜੀਜੂ, ਪਲੀਜ਼ ਆਇਓ। ਜੀਜੂ, ਪਾਣੀ ਪਿਲਾ ਦਿਓ ਠੰਡਾ ਆ।
ਆਇਆ, ਪਾਣੀ ਪਿਲਾ ਦਾਂ ਤੈਨੂੰ, ਆਜਾ।
ਜੀਜੂ, ਗੁੱਸੇ ਕਾਹਤੋਂ ਹੋ ਰਹੇ ਹੋ?
ਕਾਹਨੂੰ ਆ ਮੈਂ ਗੁੱਸੇ ਇੱਥੋਂ?
ਜੀਜੂ, ਅੱਜ ਤਾਂ ਡੈਡੀ ਆਉਣ ਲੱਗ ਰਹੇ ਸੀ, ਮੈਂ ਤਾਂ ਉਹ ਵੀ ਕੈਨਸਲ ਕਰਾਏ ਨੇ।
ਕਿਉਂ?
ਜੀਜੂ, ਮੇਰਾ ਤੁਹਾਡੇ ਨਾਲ ਪਿਆਰ ਆ।
ਦੂਰ ਹੀ ਰਹਿ, ਮੜਾ ਜਿਹਾ ਹਿਸਾਬ ਜੇ ਨਾਲ ਰਹਿ।
ਕਿਉਂ, ਕੀ ਹੋ ਗਿਆ ਜੀਜੂ?
ਹੋਇਆ ਤਾਂ ਕੁਛ ਨਹੀਂ, ਮੜਾ ਦੂਰ ਰਹਿ, ਕੀ ਹੋ ਗਿਆ ਤੈਨੂੰ?
ਕੁਛ ਨਹੀਂ ਹੋਇਆ ਜੀਜੂ।
ਲਓ ਜੀ ਪਾਣੀ।
ਐ ਕਰ, ਇਹਨੂੰ ਪਾਣੀ ਪੂਣੀ, ਚਾਹ ਪਾਣੀ ਪਿਲਾ ਕੇ ਤੋਰ ਇਹਨੂੰ।
ਲਓ।
ਅੱਜ ਨਹੀਂ ਜੀਜੂ ਮੈਂ ਜਾਂਦਾ, ਮੈਂ ਤਾਂ ਸਾਰੀ ਰਾਤ ਰਹਿ ਕੇ ਜਾਵਾਂਗਾ।
ਉਹ ਤੂੰ ਵਗ ਜਾ ਮੇਰਾ ਵੀਰ ਉਰੋਂ। ਇਹਨੂੰ ਤੋਰ ਦੇ, ਚਾਹ ਪਾਣੀ ਪਿਲਾ ਕੇ, ਰੋਟੀ ਰੂਟੀ ਖਵਾ ਕੇ, ਐਨ ਓਕੇ ਕਰਕੇ ਤੋਰ ਦੇ ਇਹਨੂੰ।
ਚੱਲ ਕੁਛ ਨਹੀਂ ਹੁੰਦਾ, ਅੱਜ ਰਾਤ ਰਹਿ ਲੈਣ ਦੋ ਵਿਚਾਰੇ ਨੂੰ।
ਚੱਲ ਠੀਕ ਹੈ ਭੈਣੇ, ਮੈਂ ਜਾ ਰਿਹਾ ਫਿਰ।
ਕਿੱਥੇ ਜਾ ਰਿਹਾ?
ਮੇਰੇ ਫਰੈਂਡਾਂ ਨੂੰ ਮਿਲਣ।
ਤੇਰੇ ਕਿਹੜੇ ਫਰੈਂਡ ਨੇ ਇੱਥੇ?
ਮੇਰੇ ਹੈ ਨੇ ਕਈ ਫਰੈਂਡ।
ਹੋਰ ਹਾਂਜੀ ਸੋਹਣਿਓ, ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ? ਮੈਨੂੰ ਫਾਲਤੂ ਟੱਚ ਨਾ ਕਰੋ।
ਹੋਰ ਵਧੀਆ ਜੀ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ।
ਵਧੀਆ ਜੀ। ਇੱਥੇ ਅੰਬ ਨਹੀਂ ਹੈਗੇ ਜੀ, ਚੂਸਣੇ ਨੇ।
ਆਇਓ, ਕੋਠੇ 'ਚ ਪਏ ਨੇ, ਤੁਹਾਨੂੰ ਦਿਖਾਉਂਦੇ ਆ।
ਚਲੋ ਜੀ। ਆਏ ਹਾਏ ਸੋਹਣਿਆ।
ਆਜੋ ਸੋਹਣਿਓ, ਬੈਠੋ।
ਹੋਰ ਦੱਸੋ ਜੀ, ਕਿਵੇਂ ਹੋ?
ਵਧੀਆ ਜੀ। ਤੁਹਾਡੇ ਬॉयਫ੍ਰੈਂਡ ਕਹਿੰਦੇ ਨੇ?
ਮੇਰੇ ਬॉयਫ੍ਰੈਂਡ ਹੈਗੇ ਨੇ ਨੌ।
ਅੱਛਾ ਜੀ, ਕੋਈ ਆਉਣ ਤੇ ਦੁੱਖ ਪਰੇਸ਼ਾਨੀ ਤਾਂ ਨਹੀਂ ਹੋਈ?
ਨਾ ਜੀ, ਦੁੱਖ ਪਰੇਸ਼ਾਨੀ ਕੋਈ ਨਹੀਂ ਹੋਈ ਜੀ।
ਅੱਛਾ ਜੀ।
ਹਾਂਜੀ।
ਹੋਰ ਕਿਵੇਂ ਹੋ?
ਯਾਰ, ਇਹ ਤਾਂ ਮੈਨੂੰ ਬਾਰ-ਬਾਰ ਟੱਚ ਹੀ ਕਰੀ ਜਾ ਰਹੇ ਨੇ।
ਫਿਰ ਕੀ ਹੋ ਗਿਆ, ਬੱਚੇ ਨੇ, ਸਵਾਦ ਲੈ ਰਹੇ ਨੇ।
ਮੈਂ ਤਾਂ ਯਾਰ ਜਾ ਰਿਹਾ, ਮੈਂ ਤਾਂ ਮੇਰੇ ਜਾ ਕੇ ਜੀਜੂ ਨੂੰ ਦੱਸਦਾ, ਮੈਂ ਜਾ ਰਿਹਾ।
ਉਹ ਕੁਛ ਨਹੀਂ ਹੁੰਦਾ, ਆਇਆ।
ਹੈਲੋ, ਹਾਂ ਬਾਈ। ਅੱਛਾ ਯਾਰ, ਚੱਲ ਕੋਈ ਨਾ, ਮੈਂ ਦੇਖਦਾ। ਠੀਕ। ਏ ਭਾਗਮਾਨੇ, ਉਰੇ ਆ।
ਕੀ ਹੋ ਗਿਆ ਜੀ?
ਉਹ ਤੇਰਾ ਭਾਈ ਦੇਖੀ, ਮੈਂ ਤਾਂ ਪਿੰਡ 'ਚ ਬੇਇੱਜ਼ਤੀ ਕਰਾ ਰੱਖਿਆ ਉਹਨੇ, ਮੈਂ ਤਾਂ ਬਾਹਰ ਨਿਕਲਣ ਜੋਗਾ ਵੀ ਨਹੀਂ ਛੱਡਿਆ ਹੈਗਾ ਉਹਨੇ।
ਕੀ ਕਰਤਾ ਜੀ ਉਹਨੇ?
ਹੋਣਾ ਕੀ ਸੀ, ਤੇਰੇ ਭਾਈ ਨੇ ਕੁੜੀਆਂ ਵਾਂਗੂ ਮੁੰਡੇ ਪਿੱਛੇ ਲਾ ਰੱਖੇ ਨੇ, ਸਾਲਾ ਮੋਟਰਾਂ ਦੇ ਲਈ ਫਿਰਦਾਗਾ ਮੁੰਡਿਆਂ ਨੂੰ।
ਅੱਛਾ, ਤੁਸੀਂ ਜਾਓ ਫਿਰ, ਤੁਸੀਂ ਲਿਆਓ ਉਹਨੂੰ ਲੱਭ ਕੇ, ਕਿੱਥੇ ਹੋ?
ਹਾਂ, ਮੈਂ ਮੂੰਹ ਨਹੀਂ ਜਾਂਦਾ ਹੈਗਾ, ਆਣ ਦੇ ਸਾਲੇ ਨੂੰ ਵੱਢੂੰਗਾ। ਹੁਣ ਆਊਗਾ, ਉਹਨੂੰ ਭੇਜ ਦੇ ਉਰੇ, ਰਾਤ ਰਹਿ ਨਾ ਜਾਵੇ ਉਹ।
ਠੀਕ ਆ, ਠੀਕ ਆ।
ਭੇਜ ਦੇ ਉਸ ਨੂੰ ਉਰੋਂ, ਸਾਲੇ ਨੇ ਬੇਇੱਜ਼ਤੀ ਕਰਾ ਰੱਖੀ ਆ। ਲੈ ਬਾਪੂ ਯਾਰ, ਪੈਗ ਲਾ ਤੂੰ।
तो पाएंगा ਤਾਂ ਹੀ ਲਾਉਂਗਾ। ਹਲਕੀ ਜਿਹੀ ਪਾਈ।
ਲੈ।
ਪਾਣੀ ਦਾ ਪਾ। ਪਕੌੜੀ ਸਮੋਸਾ ਹੈ ਕਿ ਨਹੀਂ?
ਉਹ ਪੀ ਲਾ, ਪਾਣੀ ਨੂੰ ਕੀ ਆ, ਨੂੰ ਖਿੱਚਦੇ ਸਾਰੀ।
ਅੱਛਾ, ਏਡਾ ਵੱਡਾ ਜ਼ਿੰਮੇਦਾਰ ਹੋ ਗਿਆ ਤੂੰ।
ਹੋਰ। ਹੂੰ।
ਸੁੱਕੀ ਪਿਲਾਵਾ।
ਉਹ ਬਾਪੂ ਕੀ ਦੱਸਾਂ ਯਾਰ, ਅੱਜ ਮੇਰਾ ਸਾਲਾ ਆ ਰਿਹਾ ਯਾਰ, ਉਸਨੇ ਤੰਗ ਕਰ ਰੱਖਿਆ ਹੈ।
ਤੰਗ ਨੂੰ ਫਿਰ ਡਾਂਗ ਫੇਰ।
ਬਾਪੂ ਯਾਰ, ਉਹ ਮੋਟਰ ਤੇ ਮੁੰਡੇ ਲਈ ਫਿਰ ਰਿਹਾ ਯਾਰ, ਉਹਨੇ ਬਦਨਾਮੀ ਕਰਾ ਰੱਖੀ ਆਪਣੀ, ਇੱਜ਼ਤ ਇੰਨੀ ਇੱਜ਼ਤ ਆ ਯਾਰ ਆਪਣੀ ਪਿੰਡ 'ਚ।
ਫਿਰ
ਉਹ ਥੋੜਾ ਜਿਹਾ ਦੂਸਰੇ ਲੋਟਾ ਸਟੂਲਾ ਟਾਈਪ ਦਾ ਉਹ।
ਉਹ ਫਿਰ ਉਹ ਤਾਂ ਹਮੈਂਡਾ, ਫਿਰ ਉਹ ਤੇਰੀ ਗਲਤੀ ਆ, ਤੂੰ ਇਹੋ ਜਿਹੇ ਬੰਦੇ ਨਾਲ ਕਿਉਂ ਪੰਗਾ ਲੈਣਾ?
ਉਹ ਚੱਲ ਬਾਪੂ, ਤੂੰ ਪੈਗ ਲਾ ਯਾਰ।
ਹੋਰ ਪਾ ਥੋੜੀ ਜਿਹੀ।
ਉਹ ਤੂੰ ਹੈਗੀ ਆਦਾ ਪੀ ਲਾ ਯਾਰ।
ਉਹ ਥੋੜੀ ਆਏ।
ਉਹ ਤੂੰ ਜਾ ਯਾਰ, ਪੈਗ ਲਾ ਕੇ ਤੂੰ ਸੋ ਜਾ, ਮੈਂ ਆਪ ਹੀ ਦੇਖ ਲੂੰ ਉਹਨੂੰ। ਤੂੰ ਟੈਨਸ਼ਨ ਨਾ ਲੈ, ਤੂੰ ਜਾ ਬਾਪੂ, ਤੂੰ ਸੋ ਜਾ ਜਾ ਕੇ।
ਬਸ ਠੀਕ ਹੈ, ਟੈਨਸ਼ਨ ਤਾਂ ਮੈਂ ਕਦੇ ਨਹੀਂ ਲਿੱਤੀ ਜ਼ਿੰਦਗੀ 'ਚ।
ਚੱਲ ਜਾ ਫਿਰ ਸੋ ਜਾ, ਤੇਰਾ ਮੰਜਾ ਵਿਛਾਇਆ ਪਿਆ, ਮੈਂ ਆਪ ਹੀ ਦੇਖ ਲੂੰ।
ਬਸ ਠੀਕ ਹੈ। ਮੱਝਾਂ ਵਾਲੇ ਕਮਰੇ 'ਚ ਪਾਇਆ ਕਿ ਤੂੜੀ ਵਾਲੇ 'ਚ?
ਮੱਝਾਂ ਵਾਲੇ 'ਚ ਪਿਆ, ਮੱਝਾਂ ਰਾਖੀ ਰੱਖੀ।
ਸਾਲਾ ਹਰਾਮ, ਉਹਦੀ ਟੈਨਸ਼ਨ ਨਾ ਲੈ।
ਠੀਕ।
ਕੀ ਹੋ ਗਿਆ, ਬੜੇ ਦੁਖੀ ਜੇ ਬੈਠੇ ਹੋ?
ਦੁਖੀ ਨਾ ਮੈਂ ਹੋਰ ਕੀ ਕਰਾਂ ਮੈਂ? ਤੇਰੇ ਭਾਈ ਨੇ ਸਾਡੀ ਪਿੰਡ 'ਚ ਇੱਜ਼ਤ ਖਰਾਬ ਕਰਤੀ।
ਅੱਛਾ,
ਸਾਨੂੰ ਨੀ ਇਹ ਜਿਹੇ ਸੰਧਾਰੇ ਦੀ ਲੋੜ ਹੈਗੀ, ਅੱਗੇ ਤੋਂ ਨਾ ਸੰਧਾਰਾ ਮੰਗਾਈ ਤੂੰ।
ਫਿਰ ਕੀ ਹੋ ਗਿਆ? ਮਸਾਂ ਤਾਂ ਵਿਚਾਰਾ ਸੰਧਾਰਾ ਲੈ ਕੇ ਆਇਆ।
ਸੰਧਾਰਾ ਜੇ ਤੈਨੂੰ ਸੰਧਾਰਾ ਖਾਣਾ ਹੁੰਦਾ ਨਾ, ਮੈਂ ਕਰਾ ਕੇ ਲਿਆਦਾ ਕਰੂੰਗਾ ਤੈਨੂੰ ਬਿਸਕੁਟ। ਅੱਗੇ ਤੋਂ ਨਾ ਉਹਨੂੰ ਬੁਲਾਈ, ਤੈਨੂੰ ਇੱਕ ਵਾਰੀ ਪੰਜਾਬੀ ਸਮਝਾਤਾ ਮੈਨੇ।
ਉਹ ਥੋੜੀ ਕੋਈ ਸੰਧਾਰਾ ਹੁੰਦਾ, ਜਿਹੜਾ ਵੀਰਾ ਲੈ ਕੇ ਆਂਦਾ ਉਹ ਹੁੰਦਾ ਸੰਧਾਰਾ ਅਸਲੀ।
ਮੈਨੂੰ ਨੀ ਇਹ ਜਿਹੇ ਸੰਧਾਰੇ ਦੀ ਲੋੜ ਹੈਗੀ, ਠੀਕ ਆ? ਤੈਨੂੰ ਸਮਝਾਤਾ ਹੁਣ ਮੈਨੇ ਇੱਕ ਵਾਰੀ। ਸਾਲੇ ਦੇ ਲੱਛਣ ਨੀ ਮੈਨੂੰ ਠੀਕ ਲੱਗ ਰਹੇ ਹੈਗੇ ਉਹਦੇ।
ਨਹੀਂ, ਐਵੇਂ ਥੋੜੀ ਆ, ਉਹ ਵਿਚਾਰਾ ਸਹੀ ਆ।
ਮੈਨੂੰ ਪਿੰਡ ਦੇ ਬੰਦੇ ਦਾ ਫੋਨ ਆਇਆ ਕਰਾਂ, ਮੋਟਰ ਤੇ ਮੁੰਡੇ ਲਈ ਫਿਰਦਾ ਗਾ। ਸਾਲੇ ਦੇ ਲੱਛਣ ਨੇ ਇਹ ਕੋਈ?
ਫਿਰ ਕੀ ਹੋ ਗਿਆ, ਵਿਚਾਰਾ ਖੇਡਣ ਵਗ ਗਿਆ ਹੋਣਾ, ਪਹਿਲੀ ਵਾਰ ਤਾਂ ਆਇਆ ਇੱਥੇ।
ਮੁੰਡਿਆਂ ਨਾਲ ਖੇਡਣ ਜਾਊਗਾ ਮੋਟਰ ਤੇ? ਇਹਨੂੰ ਪਤਾ ਨਹੀਂ ਕਿਸੇ ਛਤਾ ਨਹੀਂ ਇਹਨੂੰ, ਪਿੰਡ 'ਚ ਮੁੰਡਿਆਂ ਲਈ ਫਿਰ ਰਿਹਾ ਖੇਤ 'ਚ।
ਆ ਜਾਊਗਾ ਚੱਲ। ਉਹ ਆਏ ਗਿਆ, ਲੈ ਦੇਖ ਲਓ।
ਆ ਜਾਂਦੇ ਸਾਲੇ ਨੂੰ, ਮੈਂ ਪੁੱਛਦਾ ਉਹਨੂੰ, ਉਰੇ ਬੁਲਾ ਉਹਨੂੰ।
ਆ ਜਾਓ, ਆ ਜਾਓ ਵੀਰੇ।
ਆਜੋ ਆਜੋ ਵੀਰੇ।
ਹਾਈ ਜੀਜੂ। ਜੀਜੂ, ਤੁਸੀਂ ਸੁੱਤੇ ਨਹੀਂ? ਚਲੋ ਵਧੀਆ, ਮੈਂ ਵੀ ਤੁਹਾਡੇ ਨਾਲ ਹੀ ਸੋਵਾਂਗੀ। ਚਲੋ ਜੀਜੂ, ਸੋ ਜਾਂਦੇ ਆਪਾਂ। ਚਲੋ।
ਆ ਦੇਖ ਲੈ ਤੇਰੇ ਭਾਈ ਦੇ ਲੱਛਣ, ਕੀ ਲੱਛਣ ਕਰ ਰਿਹਾ ਹੈਗਾ ਇਹ।
ਫਿਰ ਕੀ ਹੋ ਗਿਆ, ਤੁਹਾਨੂੰ ਪਿਆਰ ਕਰਦਾ ਏ ਵਿਚਾਰਾ, ਤੁਹਾਡੇ ਕਰਕੇ ਤਾਂ ਆਇਆ ਇੱਥੇ।
ਚਲੋ ਭੈਣੇ, ਆਪਾਂ ਸੌਂਦੇ ਆ ਜੀਜੂ।
ਸਾਲਿਆ ਕਿੱਥੇ ਦੀ ਅੱਧੀ ਰਾਤ ਤੱਕ ਤੂੰ ਓਏ ਹੁਣ ਬੜਿਆ ਬਾਰਾਂ ਵਜੇ ਆ ਕੇ ਘਰੇ।
ਜੀਜੂ, ਮੈਨੂੰ ਮੁੰਡੇ ਲੈ ਗਏ ਸੀ ਮੋਟਰ ਤੇ।
ਕਿਹੜੀ ਮੋਟਰ ਤੇ ਲੈ ਕੇ, ਕਿੱਥੇ ਲੈ ਗਏ ਦੀ?
ਮੈਨੂੰ ਜੀਜੂ ਐਵੇਂ ਕਹਿੰਦੇ ਨੇ ਵੀ ਅੰਬ ਖਵਾ ਕੇ ਲਿਆਨਾ ਤੈਨੂੰ।
ਸਾਲਾ ਬਣਿਆ ਅੰਬ ਦਾ, ਹੁਣ ਖਵਾ ਦੂੰ ਤੈਨੂੰ ਅੰਬ ਮੈਂ। ਕੱਲੂ ਲੰਘ ਜੀ ਅੰਬ ਦਾ ਉਰੇ, ਚੁੱਪ ਕਰਕੇ ਅੱਗੇ ਸੰਧਾਰਾ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ ਤੈਨੂੰ ਉਰੇ।
ਚਲੋ ਜੀਜੂ, ਸੋ ਜਾਂਦੇ ਆਪਾਂ।
ਫਿਰ ਕੀ ਹੋ ਗਿਆ ਵਿਚਾਰੇ ਨੂੰ, ਰੋਟੀ ਪਾਣੀ ਤਾਂ ਪੁੱਛ ਲਓ, ਆਣ ਸਾਰ ਨੂੰ ਗਾਲਾਂ ਕੱਢਣ ਲੱਗੇ ਤੁਸੀਂ।
ਸਾਲਾ ਅੰਬ ਖਾ ਕੇ ਤਾਂ ਆਇਆ, ਰੋਟੀ ਨੂੰ ਕੀ ਹੋ ਰਿਹਾ?
ਚਲੋ ਜੀਜੂ, ਆਪਾਂ ਸੌਂਦੇ ਆ। ਚਲੋ ਭੈਣੇ, ਤੁਸੀਂ ਜਾਓ, ਮੈਂ ਔਰ ਜੀਜੂ ਸੌਂਦੇ ਆ। ਹਾਏ।
ਸਾਲਾ ਇਹ ਕਿਵੇਂ ਪਿਆ ਉਹ ਤੂੰ?
ਕੀ ਹੋ ਗਿਆ ਜੀਜੂ?
ਸਾਲਾ ਇਹ ਕਿਵੇਂ ਪਿਆ, ਸਿੱਧਾ ਹੋ ਕੇ ਨਹੀਂ ਪੈ ਸਕਦਾ ਇਹ?
ਜੀਜੂ, ਮੈਨੂੰ ਆਦਤ ਆ, ਮੈਂ ਐਵੇਂ ਹੀ ਪੈਣਾ।
ਸਾਲਾ ਬਣਿਆ ਆਦਤ ਦਾ।
ਚਲੋ ਜੀਜੂ, ਤੁਸੀਂ ਦੱਸ ਦਿਓ ਕਿਵੇਂ ਪੈਣਾ।
ਉਹ ਸਾਲਾ ਕੀ ਹੋ ਗਿਆ ਤੈਨੂੰ? ਪਰਾਂ ਪੈ ਜਾ ਜਾ ਕੇ। ਅਸੀਂ ਮੀਆਂ ਦੇਖ ਲੈ ਤੇਰੇ ਭਰਾ ਨੂੰ ਕੀ ਕਰ ਰਿਹਾ ਇਹ।
ਕੀ ਹੋ ਗਿਆ ਜੀਜੂ, ਤੁਸੀਂ ਭੈਣ ਨੂੰ ਕਿਉਂ ਬੁਲਾ ਰਹੇ ਹੋ? ਜੇ ਤੁਹਾਨੂੰ ਹਨੇਰੇ ਡਰ ਲੱਗਦਾ, ਮੈਂ ਪੈ ਜਾਨਾ ਤੁਹਾਡੇ ਲਵੇ।
ਉਹ ਸਾਲਾ ਮੈਨੂੰ ਨੇਰੇ ਤੋਂ ਡਰ ਲੱਗਦਾ, ਸਾਲਾ ਮੈਨੂੰ ਤੇਥੋਂ ਡਰ ਲੱਗਦਾ, ਪਰਾਂ ਪੈ ਜਾ ਜਾ ਕੇ ਉਰੋਂ। ਸਾਲਾ ਮੈਂ ਤਾਂ ਤੇਥੋਂ ਪਹਿਲਾਂ ਹੀ ਤੰਗ ਆਂਗਾ।
ਉਹ ਜੀ ਆਜੋ ਜੀਜੂ, ਆਪਾਂ ਦੋਨੇ ਪੈ ਜਾਂਦੇ ਆ।
ਸਾਲਾ ਤੈਨੇ ਸਾਡੀ ਪਿੰਡ 'ਚ ਬੇਇੱਜ਼ਤੀ ਕਰਾ ਰੱਖਿਆ, ਪਰਾਂ ਪੈ ਜਾ ਉਰੇ।
ਜੀਜੂ ਪਲੀਜ਼, ਚਲੋ ਜੀ।
ਸਾਲਾ ਤੂੰ ਜਾਨਾ ਕਿ ਨਹੀਂ ਓਏ?
ਜੀਜੂ, ਤੁਸੀਂ ਮੈਨੂੰ ਬਹੁਤ ਪਿਆਰੇ ਲੱਗਦੇ।
ਸਾਲਾ ਤੂੰ ਹਟਦਾ ਕਿ ਨਹੀਂ ਓਏ?
ਜੀਜੂ ਪਲੀਜ਼, ਤੁਹਾਡੇ ਲਵੇ ਪੈ ਜਾਣ ਦਿਓ।
ਸਾਲਾ ਤੂੰ ਰਹਿਣ ਦੇ, ਜੇ ਤੇਰੇ ਇਹੀ ਲੱਛਣ ਰਹੇ ਮੈਂ ਤੈਨੂੰ ਮਾਰ ਦੂੰਗਾ। ਸਾਲਾ ਤੇਰੀ ਭੈਣ ਰੰਡੀ ਹੋ ਜੂਗੀ ਫਿਰ।
ਜੀਜੂ, ਜੇ ਤੁਹਾਨੇ ਮੈਨੂੰ ਮਾਰਤਾ, ਭੈਣ ਕਿਵੇਂ ਰੰਡੀ ਹੋ ਜੂਗੀ?
ਸਾਲੇ ਜੇ ਮੈਂ ਤੈਨੂੰ ਮਾਰਤਾ, ਮੈਨੂੰ ਪੁਲਿਸ ਲੈ ਜੂਗੀ ਚੱਕ ਕੇ, ਮੈਨੂੰ ਫਾਂਸੀ ਹੋ ਜੂਗੀ, ਤੇਰੀ ਭੈਣ ਤਾਂ ਫਿਰ ਰੰਡੀ ਹੋ ਜੂਗੀ।
ਉਹ ਨਹੀਂ ਜੀਜੂ ਪਲੀਜ਼।
ਸਾਲੇ ਤੂੰ ਹਟਦਾ ਕਿ ਨਹੀਂ? ਸਾਲੇ ਜੇ ਤੂੰ ਅੱਗੇ ਤੋਂ ਸਾਡੇ ਘਰੇ ਆ ਗਿਆ, ਤੇਰੇ ਬਾਪ ਤੋਂ ਤਾਂ ਚੱਲ ਚੱਲ ਤੇਰਾ ਹੀਲਾ ਹੋਇਆ ਨਹੀਂ ਹੈਗਾ। ਸਾਲੇ ਜੇ ਤੂੰ ਸਾਡੇ ਅੱਗੇ ਤੋਂ ਘਰੇ ਆ ਗਿਆ ਨਾ, ਮੈਂ ਪਹਿਲੀ ਗੋਲੀ ਮੈਂ ਮਾਰੂੰਗਾ ਤੇਰੇ।
ਜੀਜੂ, ਤੁਸੀਂ ਮੈਨੂੰ ਬਹੁਤ ਪਿਆਰੇ ਲੱਗਦੇ ਹੋ।
ਪੈ ਜਾ ਟਿੱਕੇ, ਤੈਨੂੰ ਮੈਂ ਹੁਣ ਕਹਿ ਰਿਹਾ ਹੈਗਾ ਇੱਕ ਵਾਰੀ।
ਜੀਜੂ।
ਰਹਿਣ ਦੇ, ਸੋ ਜਾ। ਸਾਲੇ ਤੇਰੇ ਗੋਲੀ ਮੈਂ ਹੁਣੇ ਮਾਰੂੰਗਾ।
ਸੌਰੀ ਜੀਜੂ।
ਸਾਲੇ ਨੇ ਕਿੱਥੇ ਤੰਗ ਕਰ ਲਏ ਉਰੇ।
ਜੀਜੂ।
ਹਟਦਾ ਆ।
ਜੀਜੂ, ਗੱਲ ਤਾਂ ਸੁਣੋ।
ਕੀ ਹੋ ਗਿਆ ਯਾਰ ਤੈਨੂੰ?
ਜੀਜੂ, ਨੀਂਦ ਨਹੀਂ ਆ ਰਹੀ।
ਫਿਰ ਮੈਂ ਕੀ ਕਰਾਂ ਯਾਰ?
ਜੀਜੂ।
ਸਾਲੇ ਨੇ ਤੰਗੇ ਕਰ ਲਿਆ। ਉਹ ਚੱਲ ਚੱਲ ਯਾਰ, ਆਪਦੀ ਸਕੂਟਰੀ ਚੱਕ ਜਾਂ ਲੰਘ ਜਾ ਉਰੋਂ, ਤੈਨੇ ਕਿਉਂ ਦੁਖੀ ਕਰਾਂ ਯਾਰ, ਮੈਨੂੰ ਸੋ ਜਾਂਦੇ ਯਾਰ, ਬਾਰਾਂ ਵੱਜ ਰਹੇ ਆ ਉਰੇ।
ਜੀਜੂ, ਮੇਰਾ ਤੁਹਾਡੇ ਨਾਲ ਇੰਨਾ ਤਾਂ ਪਿਆਰ ਆ।
ਉਹ ਜਾ ਭਾਗ ਜਾ।
ਜੀਜੂ, ਮੈਨੂੰ ਆ ਮੋਟਰ ਵਾਲੇ ਮੁੰਡਿਆਂ ਨਾਲ ਇੰਨਾ ਜੀ ਲੱਗ ਰਿਹਾ ਸੀ, ਮੈਂ ਤਾਂ ਉਹਨਾਂ ਲਵੇ ਵੀ ਨਹੀਂ ਰਿਹਾ ਹੈਗਾ। ਉਹ ਤਾਂ ਕਹਿ ਰਹੇ ਸੀ ਮੇਰੇ ਲਵੇ ਰਹਿ ਜਾ।
ਸਾਲੇ ਫਿਰ ਉਹਨਾਂ ਲਈ ਵੀ ਕਿਉਂ ਨਹੀਂ ਰਹਿ ਗਿਆ ਤੂੰ? ਉਹਨਾਂ ਲਈ ਵੀ ਰਹਿ ਜਾਂਦਾ ਫਿਰ।
ਜੀਜੂ, ਮੇਰਾ ਤੁਹਾਡੇ ਨਾਲ ਪਿਆਰ ਆ।
ਸਾਲਾ ਹਟਦਾ ਨਹੀਂ ਤੂੰ ਓਏ।
ਜੀਜੂ, ਨੀਂਦ ਨਹੀਂ ਆ ਰਹੀ। ਜੀਜੂ, ਮੇਰਾ ਰਿਸ਼ਤਾ ਕਰਾ ਦਿਓ।
ਸਾਲਾ ਤੂੰ ਐਂ ਦੱਸ, ਰਿਸ਼ਤਾ ਤੇਰਾ ਕਰਾਵਾਂ ਕਿਹਦੇ ਨਾਲ? ਮੁੰਡੇ ਨਾਲ ਕਰੇਂ ਕਿ ਨਾ ਕੁੜੀ ਨਾਲ ਕਰੇਗਾ?
ਜੀਜੂ, ਸੋਹਣਾ ਜਿਹਾ ਮੁੰਡਾ ਲੱਭ ਦਿਓ ਪਲੀਜ਼।
ਚੱਲ ਸਾਲਾ ਤੇਰਾ ਮੁੰਡੇ ਨਾਲੇ ਕਰਾਵਾਂ ਰਿਸ਼ਤਾ ਕੋਈ। ਸਾਲੇ ਨੇ ਕਿੱਥੇ ਦੁਖੀ ਕਰ ਲਏ।
ਜੀਜੂ, ਨੀਂਦ ਨਹੀਂ ਆ ਰਹੀ।
ਸਾਲਾ ਫਿਰ ਮੈਂ ਕੀ ਕਰਾਂ? ਨੀਂਦ ਦੀ ਗੋਲੀ ਲੈ ਕੇ ਸੋ ਜਾ ਉਹਦਾ।
ਜੀਜੂ, ਜਾ ਨੀਂਦ ਦੀ ਗੋਲੀ ਲੈਣ ਕੇ ਦੇ ਦੇ।
ਉਹ ਸਾਲਿਆ ਪੈਣਾ ਕਿ ਨਹੀਂ ਹੋ ਤੂੰ? ਸਾਲੇ ਨੇ ਕਿੱਥੇ ਦੁੱਖ ਦਿੱਤਾ ਉਰੇ।
ਜੀਜੂ।
ਕੀ ਹੋ ਗਿਆ?
ਜੀਜੂ, ਚੂਚੂ ਆ ਰਿਹਾ।
ਉਹ ਸਾਲਿਆ ਫਿਰ ਉੱਥੇ ਕਰਿਆ, ਮੈਂ ਕੀ ਹੁਣ ਤੈਨੂੰ ਛੀਟੀਆਂ ਮਾਰ ਕੇ ਕਰਾਵਾਂ?
ਜੀਜੂ, ਕਰਾ ਦੋ।
ਉੱਥੇ ਵਗ ਜਾ ਬਾਥਰੂਮ 'ਚ, ਉੱਥੇ ਕਰ ਲੈ ਜਾ ਕੇ।
ਜੀਜੂ, ਮੇਰੇ ਤੋਂ ਇਕੱਲੇ ਤੋਂ ਹੀ ਜਾਇਆ ਜਾਣਾ, ਡਰ ਲੱਗਦਾ।
ਸਾਲਿਆ ਤੂੰ ਬਾਥਰੂਮ ਤੱਕ ਦਾ ਕੀ, ਸਾਲਿਆ ਹੁਣ ਤੂੰ ਕੱਲਾ ਘਰੇ ਜਾਏਂਗਾ। ਚੱਲ ਓਏ ਉੱਠ।
ਅ ਜੀਜੂ ਨਹੀਂ, ਕੱਲੂ ਬਾਜਾ ਜੀਜੂ। ਜੀਜੂ, ਰਹਿਣ ਦੋ।
ਕਿੱਥੇ ਆ ਤੇਰਾ ਸੰਧਾਰਾ? ਅਸਾਂ ਬਾਬ ਦਾ ਸੰਧਾਰਾ ਜਾਂ ਲੰਘ ਜਾ ਉਰੋਂ, ਸਾਨੂੰ ਨੀ ਤੇਰੇ ਇਹੋ ਜਿਹੇ ਸੰਧਾਰੇ ਦੀ ਲੋੜ ਹੈਗੀ।
ਜੀਜੂ, ਜੀਜੂ ਪਲੀਜ਼ ਕੱਲੂ ਆ।
ਰੱਬ ਕਿਸੇ ਨੂੰ ਇਹੋ ਜਿਹੀ ਭੈਣ ਨੂੰ ਕਿਸੇ ਨੂੰ ਭਾਈ ਵੀ ਨਾ ਦਵੇ। ਜਾਂ ਵਗ ਜਾ ਉਰੋਂ। ਸਾਲੇ ਨੇ ਕਿੱਥੇ ਗੰਦ ਪਾਇਆ।
ਜੀਜੂ, ਕੱਲੂ ਬਾਗ ਜਾਵਾਂ।
ਉਹ ਤੂੰ ਜਾਨਾ ਕਿ ਨਹੀਂ ਓਏ?
ਜੀਜੂ, ਮੈਨੂੰ ਡਰ ਲੱਗਦਾ।
ਸਾਲਿਆ ਫਿਰ ਮੈਂ ਕੀ ਕਰਾਂ ਜੇ ਡਰ ਲੱਗਦਾ ਤੈਨੂੰ?
ਜੀਜੂ, ਮੈਨੂੰ ਕੋਈ ਚੱਕ ਲਏਗਾ ਰਸਤੇ ਤੋਂ।
ਸਾਲਿਆ ਵਧੀਆ ਤੈਨੂੰ ਤਾਂ ਕੋਈ ਚੱਕ ਹੀ ਲੈ ਜਾਂਦਾ। ਜਾਂ ਵਗ ਜਾ ਉਰੋਂ।
ਚਲੋ ਜੀਜੂ, ਮੈਂ ਰੱਖੜੀਆਂ ਨੂੰ ਆਵਾਂਗਾ।
ਸਾਲਿਆ ਰੱਖੜੀਆਂ ਵੇਲੇ ਨਾ ਜੀ, ਸਾਲਿਆ ਮੈਂ ਤੇਰਾ ਗੂਟੇ ਵੜ ਦੂੰਗਾ। ਜਾਂ ਵਗ ਜਾ ਉਰੋਂ।
ਚੱਲ ਚੰਗਾ ਜੀਜੂ, ਬਾਏ।
ਉਹ ਜਾ ਵਗ ਜਾ, ਜਾ ਵਗ ਜਾ।
ਆ ਜਾਓ ਜੀਜੂ ਪਲੀਜ਼। ਗੇਟ ਗੇਟ ਤੱਕ ਤਾਂ ਛੱਡ ਦੋ।
ਉਹ ਸਾਲਿਆ ਤੂੰ ਜਾਨਾ ਕਿ ਨਹੀਂ ਓਏ? ਸਾਲਿਆ ਤੈਨੂੰ ਗੇਟ ਤੱਕ ਨਹੀਂ, ਮੈਂ ਫਿਰ ਘਰ ਤੱਕ ਹੀ ਛੱਡ ਕੇ ਆਉਂਗਾ ਕੁੱਟਦਾ ਕੁੱਟਦਾ। ਜਾਂ ਵਗ ਜਾ।
ਚਲੋ ਘਰ ਤੱਕ ਛੱਡ ਦੋ।
ਜਾਨਾ ਕਿ ਨਹੀਂ ਤੂੰ?
有人。
ਬਈ ਸਤਿ ਸ੍ਰੀ ਅਕਾਲ, ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ doctor Goga team YouTube channel ਨੂੰ ਕਰੋ ਸਬਸਕ੍ਰਾਈਬ।
ਤੇ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਕਰ ਲਓ। ਫਿਰ ਸਾਨੂੰ ਦੱਸੋ ਕਮੈਂਟਾਂ 'ਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।